ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦੇ ਵੱਲੋਂ ਨਸ਼ਾ ਖਿਲਾਫ ਚਲਾਈ ਗਈ ਮਹਿੰਮ ਨੂੰ ਉਸ ਸਮੇਂ ਵੱਡੀ ਸਫਲਤਾ ਹਾਸਲ ਹੋਈ ਜਦੋਂ ਥਾਣਾ ਸਿਟੀਪੁਰ ਸ ਰਾਜਪੁਰਾ ਵੱਲੋਂ ਨਸ਼ਾ ਖਿਲਾਫ ਮਹਿੰਮ ਤਹਿਤ 332100 ਰੁਪਏ ਦੀ ਡਰੱਗ ਮਨੀ ਅਤੇ 1 ਕਿਲੋ 70 ਗ੍ਰਾਮ ਨਸ਼ੀਲਾ ਪਾਊਡਰ ਸਮੇਤ 5 ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਜਿਸ ਬੰਦੇ ਜਾਣਕਾਰੀ ਦਿੰਦਿਆਂ ਹੋਇਆ ਥਾਣਾ ਸਿਟੀ ਮੁਖੀ ਇੰਸਪੈਕਟਰ ਬਲਵਿੰਦਰ ਸਿੰਘ ਨੇ ਦੱਸਿਆ ਕਿ ਪੁਲਿਸ ਵੱਲੋਂ ਵਿਸ਼ੇਸ਼ ਗਸ਼ਤ ਦੌਰਾਨ ਇਹ ਰਿਕਵਰੀ ਹਾਸਲ ਕੀਤੀ ਗਈ ਹੈ ਹੋਰ ਕੀ ਕੁਝ ਕਿਹਾ ਆਓ ਸੁਣਦੇ ਹਾਂ ਇਸ ਰਿਪੋਰਟ ਜਰੀਏ 10 2025 ਨੂੰ ਮਾਨਯੋਗ ਐਸਐਸਪੀ ਸਾਹਿਬ ਦੇ ਹਦਾਇਤਾਂ ਦੇ ਅਨੁਸਾਰ ਤੇ ਸਰਕਾਰ ਦੇ ਉਪਬੰਧਾਂ ਅਨੁਸਾਰ ਨਸ਼ਿਆਂ ਦੇ ਖਿਲਾਫ ਇੱਕ ਮੁਹਿੰਮ ਚਲਾਈ ਜਾ ਰਹੀ ਹੈ ਜਿਸ ਦੇ ਵਿੱਚ ਅਸੀਂ ਇੱਕ ਨਾਕਾ ਲਾਇਆ ਸੀ ਨਾਕੇ ਦੇ ਦੌਰਾਨ ਅਸੀਂ ਤਿੰਨ ਬੰਦੇ ਫੜੇ ਆ ਜਿਸ ਦੇ ਵਿੱਚ ਗੁਲਸ਼ਨ ਕੁਮਾਰ ਵਿੱਕੀ ਤੇ ਸਕੰਦਰ ਗੁਲਸ਼ਨ ਕੁਮਾਰ ਮੋਟਰਸਾਈਕਲ ਚਲਾ ਰਿਹਾ ਸੀ ਤੇ ਵਿੱਕੀ ਪਿੱਛੇ ਬੈਠਾ ਸੀ ਉਹਦੇ ਪਿੱਛੇ ਬੈਠਾ ਸੀ ਸਕੰਦਰ ਜੇ ਵਿੱਕੀ ਦੇ ਕੋਲੋਂ 550 ਗ੍ਰਾਮ ਨਸ਼ੀਲਾ ਪਾウダー ਤੇ 20000 ਜਿਹੜੀ ਆ ਡਰਗ ਮਨੀ ਤੇ ਇਸੇ ਤਰ੍ਹਾਂ ਸਕੰਦਰ ਦੇ ਕੋਲੋਂ 20000 ਰੁਪਏ ਜਿਹੜਾ ਡਰਗ ਮਨੀ ਫੜੀ ਗਈ ਹੈ ਉਸ ਤੋਂ ਬਾਅਦ ਇਹਨਾਂ ਦੇ ਜਿਹੜੀ ਟੋਟਲ 40000 ਡਰਗ ਮਨੀ ਹੋ ਗਈ ਤੇ 550 ਗ੍ਰਾਮ ਹੋ ਗਿਆ ਨਸੀਲਾ ਪਾਊਡਰ ਇਸੇ ਦੀ ਪੁੱਛਕਿਸ਼ ਦੇ ਦੌਰਾਨ 13 ਤਰੀਕ ਨੂੰ ਇੱਕ ਹੋਰ ਅਸੀਂ ਬੰਦੇ ਫੜਿਆ ਨੇ ਪੁੱਛਕਿਸ਼ਤੇ ਜਿਸ ਦੇ ਵਿੱਚ ਨੀਸ਼ਾ ਪਤਨੀ ਅਮਨ ਤੇ ਸੁਰਤੀ ਪਤਨੀ ਸ਼ਿਵਮ ਜਿਨ੍ਹਾਂ ਨੂੰ ਇਹਨਾਂ ਦੇ ਨਾਮਜ਼ਦ ਕੀਤਾ ਨਾਮਜ਼ਦ ਕਰਨ ਤੋਂ ਬਾਅਦ ਆ ਅਸੀਂ 13 ਤਰੀਕ ਨੂੰ ਫੜੇ ਨੇ 13 ਨੂੰ ਇਹਨਾਂ ਦੇ ਵਿੱਚੋਂ ਜਿਹੜੀ ਨੀਸ਼ਾ ਆ ਉਸ ਦੇ ਕੋਲੋਂ ਅਸੀਂ 520 ਗ੍ਰਾਮ ਜਿਹੜਾ ਨਸੀਲਾ ਪਾਊਡਰ ਹੈ ਤੇ ਜਿਹੜੀ ਸੁਰਬੀ ਹੈ ਉਸ ਦੇ ਕੋਲੋਂ 292100 ਰੁਪਏ ਆ ਜਿਹੜੀ ਹੈ ਡਰਗ ਮੰਨੀ ਫੜੀ ਹੈ ਤੇ ਅੱਗੇ ਇਹਦਾ ਦੋ ਦਿਨ ਦਾ ਅਸੀਂ ਪੁਲਸ ਰਿਪੋਰਟ ਹਾਸਲ ਕਰ ਲਿਆ ਜੋ ਵੀ ਅੱਗੇ ਤੱਤੀ ਸਾਡੀ ਜਾਰੀ ਹੈ ਅੱਗੇ ਜੋ ਵੀ ਹੋਏਗਾ ਉਹ ਇਸ ਤਾਰੀਖ ਦੌਰਾਨ ਕਿੰਨੇ ਫੜੇ ਗਏ ਨੇ ਇਹਨਾਂ ਦੇ ਕੋਲੋਂ ਟੋਟਲ 5 ਬੰਦੇ ਫੜੇ ਗਏ ਆਪਣੇ ਕੋਲ ਤਿੰਨ ਜੈਂਟਸ ਦੋ ਲੇਡੀਜ਼ ਇਹਨਾਂ ਦੇ ਕੋਲੋਂ 1 ਕਿਲੋ 70 ਗ੍ਰਾਮ ਨਸੀਲਾ ਪਾਊਡਰ ਤੇ 332100 ਰੁਪਏ ਡਰਗ ਬਣੀ ਕਿਤੋਂ ਦੇ ਨੇ ਜੀ ਆ ਰਾਜਪੁਰ ਦੇਣ ਵਾਲੇ ਜੀ ਇਹਨਾਂ ਦਾ ਕੋਈ ਪੁਰਾਣਾ ਬੈਕਗ੍ਰਾਉਂਡ ਕ੍ਰਾਈਮ ਨਹੀਂ ਇਹਨਾਂ ਦੇ ਪਹਿਲਾਂ ਬਹੁਤ ਹੀ ਜ਼ਿਆਦਾ ਪਰਚੇ ਦਰਜ ਨੇ ਐਨਡੀਪੀਆ ਸੈਕਟਰ ਦੇ ਵੀ ਨੇ ਤੇ ਚੋਰੀ ਦੇ ਵੀ ਸਰ ਇਹ ਆਪ ਵੀ ਨਸ਼ੇ ਦੇ ਆਦੀ ਨਸ਼ਾ ਸਪਲਾਈਰ ਹੈ ਕੀ ਨੇ ਇਸ ਦੇ ਬਾਰੇ ਤਫਤੀਸ਼ ਜਾਰੀ ਹੈ ਜੀ ਬਾਕੀ ਜੋ ਜਿਸ ਤਰ੍ਹਾਂ ਹੋਊਗਾ ਉਸ ਤੋਂ ਤੁਹਾਨੂੰ ਦੱਸਿਆ ਜੋ ਪੁਲਿਸ ਰਿਮਾਨ ਮਿਲਿਆ ਉਹਦੇ ਵਿੱਚ ਕੁਝ ਹੋਰ ਥੋੜ੍ਹਾ ਲੈ ਜਿਹੜਾ ਪੁਲਿਸ ਰਿਮਾਨ ਮਿਲਿਆ ਸੀ ਉਸ ਦੇ ਵਿੱਚ ਅਸੀਂ ਦੁਬਾਰਾ ਜਿਹੜਾ ਪੁਲਿਸ ਰਿਮਾਨ ਉਹਦੇ ਵਿੱਚ ਜਿਹੜੇ ਨੀਸ਼ਾ ਤੇ ਸਰਬੀ ਨੂੰ ਪੜਿਆ ਸੀ ਉਹਦੇ ਵਿੱਚੋਂ ਆਪਣਾ 520 ਗ੍ਰਾਮ ਛਿੱਲਾ ਇਨਾਂ ਦੇ ذریعے ਅਸੀਂ ਅੱਗੇ ਚੱਲ ਰਹੇ ਹਾਂ ਹੁਣ ਸਾਡੀ ਤਫ਼ਤੀਸ਼ ਜਾਰੀ ਹੈ ਅੱਗੇ ਜਿਹੜੇ ਵੀ ਫੜੇ ਜਾਣਗੇ ਉਹ ਬਾਰਕਾ ਪੁੱਛੇ ਜਾਣਗੇ